ਅਹਿਮ ਤੇ ਵੱਡੀ ਖਬਰ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਦੇ ਲਈ ਅੱਜ ਇੱਕ ਵੱਡਾ ਦਿਨ ਹੈ। ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਅੱਜ ਕੋਰਟ ਦੇ ਵਿੱਚ ਫੈਸਲਾ ਆਵੇਗਾ। ਤਾਂ ਬਿਕਰਮ ਮਜੀਠੀਆ ਨੂੰ ਕੀ ਜ਼ਮਾਨਤ ਮਿਲਦੀ ਆ, ਕੀ ਬਿਕਰਮ ਮਜੀਠੀਆ ਨੂੰ ਦੁਬਾਰਾ ਤੋਂ ਕੋਈ ਵੱਡਾ ਝਟਕਾ ਮਿਲਦਾ, ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਪਰ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਉੱਤੇ ਪਹਿਲਾਂ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਤਾਂ ਉਸ ਵੇਲੇ ਐਨਡੀਪੀਐਸ ਦਾ ਮਾਮਲਾ ਦਰਜ ਕਰ ਲਿਆ ਜਾਂਦਾ। ਤਾਂ ਬਿਕਰਮ ਮਜੀਠੀਆ ਨੂੰ ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਰਾਹਤ ਦਿੱਤੀ ਜਾਂਦੀ ਆ ਜਦੋਂ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਦੀ ਆ। ਪਟਿਆਲਾ ਦੀ ਜੇਲ੍ਹ ਦੇ ਵਿੱਚ ਛੇ ਮਹੀਨੇ ਰਹੇ ਬਿਕਰਮ ਮਜੀਠੀਆ, ਪਰ ਹੁਣ ਬਿਕਰਮ ਮਜੀਠੀਆ ਦੇ ਉੱਤੇ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਗਿਆ। ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੰਜ ਸੌ ਚਾਲੀ ਕਰੋੜ ਦੀ ਜਿਹੜੀ ਆਮਦਨ ਦੱਸੀ ਜਾ ਰਹੀ ਸੀ। ਗ੍ਰਿਫਤਾਰੀ ਹੁੰਦੀ ਆ ਬਿਕਰਮ ਮਜੀਠੀਆ ਦੀ, ਪਹਿਲਾਂ ਤੜਕਸਾਰ ਚਾਰ ਵਜੇ ਮਾਮਲਾ ਦਰਜ ਹੋ ਜਾਂਦਾ, ਫਿਰ ਉਸ ਤੋਂ ਬਾਅਦ ਦਿਨ ਚੜ੍ਹਦੇ ਹੀ ਬਿਕਰਮ ਮਜੀਠੀਆ ਦੇ ਘਰੇ ਵਿਜੀਲੈਂਸ ਦਾ ਧਾਵਾ ਹੋ ਜਾਂਦਾ। ਵਿਜੀਲੈਂਸ ਦੇ ਅਫਸਰ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ, ਬਿਕਰਮ ਮਜੀਠੀਆ ਦੇ ਘਰੇ ਆ ਕੇ ਧਾਵਾ ਬੋਲ ਦਿੰਦੇ ਨੇ, ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਇਸ ਗ੍ਰਿਫਤਾਰੀ ਨੂੰ ਵੀ ਲੈ ਕੇ ਕਾਫੀ ਵੱਡੇ ਸਵਾਲ ਖੜੇ ਹੋਏ ਕਿ ਵਿਜੀਲੈਂਸ ਦਾ ਇਹ ਰਵੱਈਆ ਜਿਹੜਾ ਠੀਕ ਨਹੀਂ ਹੈ। ਤਾਂ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਰਿਮਾਂਡ ਦੇ ਉੱਤੇ ਲੈਂਦੀ ਹੈ ਸੱਤ ਦਿਨ ਦੇ ਲਈ। ਰਿਮਾਂਡ ਦੇ ਦੌਰਾਨ ਗੱਲਾਂ ਜ਼ਰੂਰ ਹੁੰਦੀਆਂ ਨੇ ਕਿ ਹਿਮਾਚਲ ਦੇ ਵਿੱਚ ਜ਼ਮੀਨ ਹੈ, ਸ਼ਿਮਲਾ ਦੇ ਵਿੱਚ ਜ਼ਮੀਨ ਹੈ, ਬੇਨਾਮੀ ਜ਼ਮੀਨ ਹੈ, ਇੰਨੇ ਏਕੜ ਜ਼ਮੀਨ ਆ, ਕਿ ਉਨੱਤੀ ਮੋਬਾਈਲ ਜਿਹੜੇ ਬਰਾਮਦ ਹੋਏ ਨੇ, ਪਰ ਉਹ ਨਾ ਕਹਿੰਦੇ ਬਰਾਮਦਗੀ ਦਿਖਾਈ ਗਈ ਹੈ, ਉਹ ਪੇਸ਼ ਕੀਤੇ ਨਹੀਂ ਗਏ। ਕਿੱਥੇ ਨੇ ਉਨੱਤੀ ਮੋਬਾਈਲ, ਉਹ ਜ਼ਮੀਨ ਕਿੱਥੇ ਹੈ, ਉਸਦੇ ਕਾਗਜ਼ ਕਿਹੜੇ ਨੇ? ਇਹ ਵੀ ਜਿਹੜੇ ਨੇ ਸਵਾਲ ਵਿਜੀਲੈਂਸ ਦੇ ਉੱਤੇ ਖੜੇ ਕੀਤੇ ਸੀ ਬਿਕਰਮ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਦੇ ਵੱਲੋਂ ਤੇ ਉਹਨਾਂ ਦੀ ਪਤਨੀ ਗਨੀਵ ਕੌਰ ਦੇ ਵੱਲੋਂ। ਤਾਂ ਫਿਰ ਸੱਤ ਦਿਨ ਦਾ ਰਿਮਾਂਡ ਖਤਮ ਹੁੰਦਾ, ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਚਾਰ ਦਿਨ ਦਾ ਰਿਮਾਂਡ ਦੁਬਾਰਾ ਤੋਂ ਮਿਲ ਜਾਂਦਾ। ਚਾਰ ਦਿਨ ਦਾ ਰਿਮਾਂਡ ਖਤਮ ਹੁੰਦਾ ਤਾਂ ਬਿਕਰਮ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਨਿਆਇਕ ਹਿਰਾਸਤ ਦੇ ਵਿੱਚ ਚੌਦਾਂ ਦਿਨ ਦੇ ਲਈ। ਤਾਂ ਚੌਦਾਂ ਦਿਨ ਦਾ ਰਿਮਾਂਡ ਖਤਮ ਹੁੰਦਾ, ਮੁੜ ਤੋਂ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਜਾਂਦਾ। ਤਾਂ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਆ ਕਿ ਇਹ ਗ੍ਰਿਫਤਾਰੀ ਜਿਹੜੀ ਆ ਸਿਰਫ ਔਰ ਸਿਰਫ ਇੱਕ ਸਿਆਸੀ ਬਦਲਾਖੋਰੀ ਦੇ ਤਹਿਤ ਕੀਤੀ ਗਈ ਆ। ਇਸ ਗ੍ਰਿਫਤਾਰੀ ਨੂੰ ਲੈ ਕੇ ਵੀ ਲਗਾਤਾਰ ਚੁਣੌਤੀ ਕੋਰਟ ਦੇ ਵਿੱਚ ਦਿੱਤੀ ਜਾ ਰਹੀ ਆ। ਬਿਕਰਮ ਮਜੀਠੀਆ ਦੀ ਬੈਰਕ ਬਦਲਣ ਨੂੰ ਲੈ ਕੇ ਵੀ ਪਟੀਸ਼ਨ ਦਾਇਰ ਕੀਤੀ ਗਈ ਆ। ਹਾਲਾਂਕਿ ਉਸ ਮਾਮਲੇ ਦੇ ਵਿੱਚ ਵੀ ਕੋਰਟ ਦੇ ਵੱਲੋਂ ਕੋਈ ਅਕਾਲੀਆਂ ਨੂੰ ਰਾਹਤ ਨਹੀਂ ਦਿੱਤੀ ਗਈ, ਬਿਕਰਮ ਮਜੀਠੀਆ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਪਰ ਹੁਣ ਬਿਕਰਮ ਮਜੀਠੀਆ ਦੀ ਜਿਹੜੀ ਜ਼ਮਾਨਤ ਆ, ਉਸ ਦੇ ਉੱਤੇ, ਜ਼ਮਾਨਤ ਅਰਜ਼ੀ ਦੇ ਉੱਤੇ ਅੱਜ ਸੁਣਵਾਈ ਹੋਵੇਗੀ। ਤਾਂ ਕੀ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਜਾਂਦੀ ਆ, ਜੇਲ੍ਹ ਚੋਂ ਬਾਹਰ ਆ ਜਾਣਗੇ ਬਿਕਰਮ ਮਜੀਠੀਆ, ਜਾਂ ਫਿਰ ਹਾਲੇ ਹੋਰ ਸਮਾਂ ਅਕਾਲੀ ਦਲ ਦੇ ਆਗੂਆਂ ਨੂੰ, ਅਕਾਲੀ ਦਲ ਦੇ ਜੋ ਸਮਰਥਕ ਨੇ, ਵਰਕਰ ਨੇ, ਬਿਕਰਮ ਮਜੀਠੀਆ ਦਾ ਪਰਿਵਾਰ ਆ, ਕਿ ਉਹਨਾਂ ਨੂੰ ਬਿਕਰਮ ਮਜੀਠੀਆ ਦਾ ਇੰਤਜ਼ਾਰ ਕਰਨਾ ਪਵੇਗਾ? ਦੇਖਣ ਵਾਲੀ ਗੱਲ ਹੈ ਕਿ ਆਖਰ ਕੀ ਅੱਜ ਮਾਮਲੇ ਦੇ ਵਿੱਚ ਸੁਣਵਾਈ ਤੋਂ ਬਾਅਦ ਫੈਸਲਾ ਕੋਰਟ ਦਾ ਆਉਂਦਾ ਇਸ ਦੇ ਉੱਤੇ।